ਮੋਹਾਲੀ ਦੇ ਪੋਰਸ਼ ਏਰੀਆ ਦੇ ਵਿੱਚ ਦਿਲ ਦਹਿਲਾਉਣ ਵਾਲੀ ਘਟਨਾ ਘਟੀ ਹੈ, ਜਿਸ ਤੋਂ ਬਾਅਦ ਕਲੋਨੀ ਵਾਲਿਆਂ ਦੇ ਹੋਸ਼ ਉੱਡ ਗਏ ਨੇ। ਤਾਂ ਵੱਡਾ ਕਾਂਡ ਪੋਰਸ਼ ਕਲੋਨੀ ਵਿੱਚ ਰਾਤ ਨੂੰ ਹੋਇਆ। ਤਾਂ ਇਸ ਇਲਾਕੇ ਦੇ ਵਿੱਚ ਉਹ ਪਰਿਵਾਰ ਵੱਡੀ ਮਾਤਰਾ ਵਿੱਚ ਰਹਿੰਦੇ ਨੇ ਜਿਨ੍ਹਾਂ ਦੇ ਬੱਚੇ ਬਾਹਰ ਨੇ, ਲੇਕਿਨ ਉਹਨਾਂ ਦੇ ਮਾਤਾ-ਪਿਤਾ ਬਜ਼ੁਰਗ ਉਮਰ ਵਿੱਚ ਪੰਜਾਬ ਦੇ ਵਿੱਚ ਰਹਿ ਰਹੇ ਨੇ। ਤਾਂ ਪੰਜ ਫੇਸ ਦੇ ਵਿੱਚ ਦੇਰ ਰਾਤ ਵੱਡਾ ਕਾਂਡ ਹੋਇਆ ਹੈ, ਜਿੱਥੇ ਅਣਪਛਾਤੇ ਚੋਰੀ ਦੀ ਮਨਸ਼ਾ ਨਾਲ ਇੱਕ ਕੋਠੀ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਮਹਿਲਾ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਵਾਰਦਾਤ ਨੂੰ ਅੰਜਾਮ ਦੇਣ ਦੌਰਾਨ ਨੌਕਰ ਨੂੰ ਵੀ ਕੁਰਸੀ ਨਾਲ ਬੰਨ੍ਹ ਦਿੰਦੇ ਨੇ। ਤਾਂ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਗਲਾ ਘੁੱਟ ਕੇ ਕਤਲ ਕੀਤਾ ਗਿਆ ਹੈ ਅਤੇ ਫਿਰ ਮੌਕੇ ਤੋਂ ਦੋਸ਼ੀ ਨੇ ਜਿਹੜੇ ਉਹ ਫਰਾਰ ਹੋ ਗਏ ਨੇ। ਮ੍ਰਿਤਕ ਔਰਤ ਦੀ ਪਹਿਚਾਣ ਅਸ਼ੋਕ ਗੋਇਲ, ਉਮਰ 65 ਸਾਲ ਵਜੋਂ ਹੋਈ ਹੈ। ਤਾਂ ਇਹਨਾਂ ਦਾ ਪਰਿਵਾਰ ਵਿਦੇਸ਼ ਦੇ ਵਿੱਚ ਰਹਿੰਦਾ ਹੈ। ਤਾਂ ਵਿਦੇਸ਼ ਰਹਿੰਦੇ ਬੱਚਿਆਂ ਦੇ ਪੈਰਾਂ ਥੱਲਿਓਂ ਵੀ ਜ਼ਮੀਨ ਖਿਸਕ ਗਈ ਹੈ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਪਰਿਵਾਰ ਦੀ ਮਹਿਲਾ ਦਾ ਕਤਲ ਹੋ ਗਿਆ ਹੈ। ਤਾਂ ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ।
ਲੇਡੀ ਦਾ ਮਰਡਰ ਹੋਇਆ, ਇਹਦੇ ਬਾਰੇ ਦੱਸੋ।
ਦੇਖੋ, ਬਹੁਤ ਹੀ ਦੁਖਦਾਈ ਘਟਨਾ ਹੈ। ਸ਼ਹਿਰ ਦੇ ਵਿੱਚ ਸਹਿਮ ਦਾ ਮਾਹੌਲ ਹੈ। ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਸ਼ਹਿਰ ਦੇ ਵਿੱਚ ਹੋਣਗੀਆਂ ਤਾਂ ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਨੇ, ਸ਼ਹਿਰ ਦੇ ਵਾਸੀ ਨੇ, ਆਪਣੇ ਆਪ ਨੂੰ ਕਿੱਦਾਂ ਸੇਫ ਮਹਿਸੂਸ ਕਰਨਗੇ? ਇੱਕ ਸੰਘਣੀ ਆਬਾਦੀ ਦੇ ਵਿੱਚ ਆ ਕੇ ਔਰਤ ਦਾ ਕਤਲ ਕਰ ਦੇਣਾ ਬੇਰਹਿਮੀ ਦੇ ਨਾਲ ਬਹੁਤ ਹੀ ਦੁਖਦਾਈ ਘਟਨਾ ਹੈ। ਸਾਰਾ ਜਿਹੜਾ ਸ਼ਹਿਰ ਇਲਾਕਾ ਸਦਮੇ 'ਚ ਹੈ।
ਇੱਥੇ ਤਾਂ ਮੋਹਾਲੀ ਵਿੱਚ ਅੱਜ ਕੱਲ੍ਹ ਵੈਸੇ ਹੀ ਬੱਚੇ ਤਾਂ ਸਾਰੇ ਬਾਹਰ ਗਏ ਨੇ, ਫਿਰ ਸੁਰੱਖਿਆ ਪ੍ਰਬੰਧਾਂ ਦੀ ਕੀ ਕੀ ਸੋਚਦੇ ਹੋ ਤੁਸੀਂ?
ਦੇਖੋ, ਜਿਹੜੇ ਇਦਾਂ ਦੀਆਂ ਆਪਣੀਆਂ ਘਟਨਾਵਾਂ ਵਾਪਰ ਰਹੀਆਂ ਨੇ ਸ਼ਹਿਰ ਦੇ ਵਿੱਚ, ਇਹ ਸੁਰੱਖਿਆ ਪ੍ਰਬੰਧ ਵਧੀਆ ਨਾ ਹੋਣ ਕਰਕੇ ਹੀ ਵਾਪਰ ਰਹੀਆਂ ਨੇ। ਨਹੀਂ ਤਾਂ ਜਿਸ ਤਰ੍ਹਾਂ ਦੇ ਨਾਲ ਬੇਖੌਫ ਹੋ ਕੇ ਇਲਾਕੇ ਦੇ ਵਿੱਚ ਜਿਹੜੇ ਜਿਨ੍ਹਾਂ ਨੇ ਕਤਲ ਕੀਤਾ, ਉਹ ਇੱਦਾਂ ਇਸ ਤਰ੍ਹਾਂ ਘੁਸ ਕੇ ਲੋਕਾਂ ਦਾ ਕਤਲ ਕਰਨਗੇ, ਤਾਂ ਜੇ ਸੁਰੱਖਿਆ ਦੇ ਪ੍ਰਬੰਧ ਸਹੀ ਤਰੀਕੇ ਨਾਲ ਹੋਣ ਤਾਂ ਉਹਨਾਂ ਦੀ ਇਹ ਹਿੰਮਤ ਨਾ ਹੋਵੇ।
ਕੀ ਚਾਹੁੰਦੇ ਹੋ, ਕਿੱਦਾਂ ਦੇ ਹੋਣੇ ਚਾਹੀਦੇ ਸੁਰੱਖਿਆ ਪ੍ਰਬੰਧ?
ਦੇਖੋ, ਸਭ ਤੋਂ ਪਹਿਲਾਂ ਤਾਂ ਸਾਡੀ ਬੜੀ ਲੰਬੇ ਸਮੇਂ ਤੋਂ ਇਹ ਮੰਗ ਚੱਲਦੀ ਆ ਰਹੀ ਸੀ ਵੀ ਇੱਕ ਕੈਮਰੇ ਸ਼ਹਿਰ ਦੇ ਵਿੱਚ ਜ਼ਰੂਰ ਲੱਗੇ ਹੋਣੇ ਚਾਹੀਦੇ ਨੇ, ਤਾਂ ਜੋ ਕਿ ਪਤਾ ਚੱਲੇ ਵੀ ਜੇ ਕੋਈ ਇੱਦਾਂ ਦੀ ਘਟਨਾ ਨੂੰ, ਵਾਰਦਾਤ ਨੂੰ ਅੰਜਾਮ ਦੇਣ ਜਾ ਰਿਹਾ, ਕਿ ਅਸੀਂ ਕੈਮਰਿਆਂ ਦੇ ਵਿੱਚ ਕੈਦ ਹੋ ਰਹੇ ਹਾਂ। ਦੂਸਰੀ ਇਹ ਹੋਣੀ ਚਾਹੀਦੀ ਹੈ ਕਿ ਜਿਹੜੀ ਪੁਲਿਸ ਸੁਰੱਖਿਆ ਹੈਗੀ ਹੈ, ਜਿੱਦਾਂ ਉਹਨਾਂ ਨੂੰ ਜਿਵੇਂ ਪੀਸੀਆਰ ਸੀ ਜਦੋਂ ਪਹਿਲਾਂ ਦੇ ਟਾਈਮ ਦੇ ਵਿੱਚ, ਤਾਂ ਉਹ ਵਿਜ਼ਿਟ ਕਰਦੇ ਰਹਿੰਦੇ ਸੀ ਰਾਤ ਨੂੰ, ਇੱਕ ਪੂਰਾ ਇਹ ਬਲਾਕ ਦੇ ਵਿੱਚ ਘੁੰਮਦੇ ਰਹਿੰਦੇ ਸੀਗੇ। ਉਹ ਹੁਣ ਉਸ ਤਰ੍ਹਾਂ ਦਾ ਨਹੀਂ ਹੈਗਾ, ਉਹਦਾ ਗੇੜਾ ਲੱਗਣਾ ਵੀ ਜ਼ਰੂਰੀ ਹੈਗੀ ਹੈ। ਤੇ ਜੇ ਕੋਈ ਇੱਦਾਂ ਦੀ ਵਾਰਦਾਤ ਹੁੰਦੀ ਹੈ, ਮੁਲਾਜ਼ਮਾਂ ਨੂੰ ਫੜ ਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ, ਤਾਂ ਕਿ ਅੱਗੇ ਤੋਂ ਕੋਈ ਹਿੰਮਤ ਨਾ ਹੋ ਸਕੇ।
ਮਹਿਲਾ ਦਾ ਕਤਲ ਕਰ ਦਿੱਤਾ ਜਾਂਦਾ, ਨੌਕਰ ਨੂੰ ਬੰਨ੍ਹ ਕੇ ਚਲੇ ਗਏ ਅੰਦਰ, ਕਹਿੰਦੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਬਹੁਤ ਮੰਦਭਾਗੀ ਘਟਨਾ ਵਾ, ਚਿੰਤਾ ਦਾ ਵਿਸ਼ਾ। ਅੱਜ ਸ਼ਹਿਰ ਵਿੱਚ ਇਹੋ ਜਿਹੇ ਪੌਸ਼ ਏਰੀਏ ਵਿੱਚ ਕੋਠੀ ਦੇ ਅੰਦਰ ਜਾ ਕੇ ਮਰਡਰ ਕਰਨਾ, ਮੈਂ ਸਮਝਦਾ ਇਸ ਤੋਂ ਵੱਧ ਚਿੰਤਾ ਦਾ ਵਿਸ਼ਾ ਹੋ ਨਹੀਂ ਸਕਦਾ। ਇਸ ਤੋਂ ਪਹਿਲਾਂ ਕਬੱਡੀ ਮੈਚ ਦੇ ਵਿੱਚ, ਚੱਲਦੇ ਮੈਚ ਦੇ ਵਿੱਚ ਇੱਕ ਕਬੱਡੀ ਖਿਡਾਰੀ ਨੂੰ ਗੋਲੀ ਮਾਰ ਕੇ ਭੱਜਣਾ, ਔਰ ਅੱਜ ਇਹ ਘਟਨਾ, ਹਾਲੇ ਉਹਦਾ ਜਿਹੜਾ ਵਾ ਉਹਦਾ ਲੋਕਾਂ ਨੂੰ ਚੇਤਾ ਵੀ ਨਹੀਂ ਭੁੱਲਿਆ ਵੀ ਇਹ ਦੂਜੀ ਘਟਨਾ ਵਾਪਰ ਗਈ ਆ ਅੱਜ ਸ਼ਹਿਰ, ਕਿਉਂਕਿ ਇਹ ਸ਼ਹਿਰ ਕੋਈ ਆਮ ਸ਼ਹਿਰ ਨਹੀਂ, ਇੱਥੇ ਬਹੁਤ ਸਾਰੇ ਸੀਨੀਅਰ ਸਿਟੀਜ਼ਨ ਰਹਿੰਦੇ ਆ, ਸਾਰਿਆਂ ਦੇ ਬੱਚੇ ਵਿਦੇਸ਼ਾਂ ਵਿੱਚ ਨੇ ਔਰ ਇਕੱਲੇ ਘਰਾਂ ਵਿੱਚ ਨੇ। ਅੱਜ ਇਸ ਘਟਨਾ ਨੇ ਸਾਰੇ ਮੋਹਾਲੀ ਦੇ ਉਹਨਾਂ ਬਜ਼ੁਰਗਾਂ ਨੂੰ ਚਿੰਤਾ ਵਿੱਚ ਪਾ ਦਿੱਤਾ ਵੀ ਇਹ ਸਾਡਾ ਘਰਾਂ 'ਚ ਰਹਿਣਾ ਸੇਫ ਆ? ਪਹਿਲਾਂ ਸੁਣੀ ਰੋਜ਼ ਘਟਨਾਵਾਂ, ਅਖਬਾਰਾਂ ਰੋਜ਼ ਭਰੋ, ਰੋਜ਼ ਸੁਣਨ ਨੂੰ ਮਿਲਦੀਆਂ ਨੇ, ਸੋਸ਼ਲ ਮੀਡੀਆ 'ਤੇ ਮਿਲਦੀਆਂ ਨੇ ਵੀ ਫਲਾਣੇ ਨੂੰ ਟੈਲੀਫੋਨ ਆ ਗਿਆ, ਫਲਾਣੀ ਸੜਕ 'ਤੇ ਜਾਂਦਿਆਂ ਨੂੰ ਲੁੱਟ ਖੋਹ ਹੋ ਗਈ, ਫਲਾਣੀ ਗੋਲੀ ਮਾਰ ਦਿੱਤੀ ਗਈ। ਔਰ ਹਰ ਥਾਂ ਨਾ ਅੱਜ ਵਪਾਰੀ, ਨਾ ਆਮ ਆਦਮੀ, ਨਾ ਕੋਈ ਅਫਸਰ, ਨਾ ਕੋਈ ਇੰਡਸਟਰੀਲਿਸਟ, ਨਾ ਕੋਈ ਹੋਰ ਬੰਦਾ ਸੇਫ ਆ। ਪਰ ਅੱਜ ਜਿਹੜੀ ਇਸ ਘਟਨਾ ਨੇ, ਮੈਂ ਸਮਝਦਾ ਮੋਹਾਲੀ ਵਰਗੇ ਸ਼ਹਿਰ ਵਿੱਚ ਬਹੁਤ ਚਿੰਤਾ ਪੈਦਾ ਕਰਤੀ ਹੈ ਲੋਕਾਂ ਵਿੱਚ। ਔਰ ਸਰਕਾਰ ਜਿਹੜੀ ਕਹਿੰਦੀ ਸੀ ਵੀ ਅਸੀਂ ਬੜੀਆਂ ਦਮੱਗੇ ਮਾਰਤੀ ਆ, ਤਾਂ ਅੱਜ ਲਾਅ ਐਂਡ ਆਰਡਰ ਮਾਮਲੇ ਤੇ ਬੁਰੀ ਤਰ੍ਹਾਂ ਪੰਜਾਬ ਵਿੱਚ ਫੇਲ ਹੋਈ ਆ। ਅੱਜ ਗੈਂਗਸਟਰਵਾਦ ਦੀ ਗੱਲ ਕਰ ਲਓ, ਅੱਜ ਹਰ ਲਾਅ ਐਂਡ ਆਰਡਰ ਦੀ ਕਿਸੇ ਮਸਲੇ ਤੇ ਗੱਲ ਕਰ ਲਓ, ਕੋਈ ਸਰਕਾਰ ਬੋਲਣ ਨੂੰ ਤਿਆਰ ਨਹੀਂ। ਕੁਛ ਇਸ਼ੂ ਤੇ ਜਿਹੜੀ ਆ ਕੋਈ ਡੀਜੀਪੀ ਦਾ ਕੋਈ ਬਿਆਨ ਨਹੀਂ ਆਉਂਦਾ ਵੀ ਇਹ ਹੋ ਅਸੀਂ ਇਹ ਕਰਨ ਜਾ ਰਹੇ ਹਾਂ। ਸਰਕਾਰ ਅੰਨੀ ਬੋਲੀ ਹੋਈ ਫਿਰਦੀ ਹੈ, ਸੁੱਤੀ ਪਈ ਆ। ਐਡਵਰਟਾਈਜ਼ਮੈਂਟ ਤੋਂ ਸਿਰਫ ਸਿਵਾ ਉਹਨਾਂ ਨੂੰ ਕੋਈ ਕੰਮ ਨਹੀਂ। ਔਰ ਅੱਜ ਲੋਕ ਜਿਹੜੇ ਆ, ਜਿਹੜੇ ਕੀ ਲੋਕਾਂ ਦਾ ਕਿੰਨਾ ਕੁ ਇਮਤਿਹਾਨ ਲੈਣਾ ਚਾਹੁੰਦੀ ਹੈ ਸਰਕਾਰ ਕਿ ਲੋਕ ਸੜਕਾਂ ਤੇ ਆਉਣ? ਮੈਂ ਸਰਕਾਰ ਨੂੰ ਚੇਤਾਵਨੀ ਦਿੰਦਾ ਵੀ ਇਹਦੇ ਤੇ ਇਮੀਡੀਏਟ ਚਿੰਤਨ ਕਰਨ ਔਰ ਲਾਅ ਐਂਡ ਆਰਡਰ ਮਾਮਲੇ ਤੇ ਜਿਹੜਾ ਵਾ ਕੋਈ ਲੋਕਾਂ ਨੂੰ ਭਰੋਸਾ ਦੇਣ ਕੋਈ ਜਿਹੜਾ ਮੋਹਾਲੀ 'ਚ, ਕਿਉਂਕਿ ਫੋਰਸ ਸਾਰੀ ਵੀਆਈਪੀ ਡਿਊਟੀ ਲਾਈ ਹੈ। ਜਦੋਂ ਕੇਜਰੀਵਾਲ ਆਉਂਦਾ, ਉੱਥੇ ਹਰ ਇਹਨਾਂ ਨਾਲ ਰੂਟਾਂ ਤੇ ਲਾ ਦਿੰਦੇ ਨੇ। ਮੋਹਾਲੀ ਵਿੱਚ ਫੋਰਸ ਦੀ ਭਾਰੀ ਕਮੀ ਆ। ਇੱਥੇ ਸੀਆਰਪੀ ਦੀ ਬਟਾਲੀਅਨ ਜਾਂ ਬੀਐਸਐਫ ਦੀ ਬਟਾਲੀਅਨ ਇੱਕ ਅੱਧੀ ਸ਼ਹਿਰ ਚ ਲਾਉਣ ਤਾਂ ਕਿ ਲੋਕਾਂ ਵਿੱਚ ਭਰੋਸਾ ਪੈਦਾ ਹੋ ਸਕੇ, ਨਹੀਂ ਤੇ ਮੋਹਾਲੀ 'ਚ ਜਿਹੜੀ ਆ ਬਹੁਤ ਦਹਿਸ਼ਤ ਜਿਹੜੀ ਆ ਉਹ ਫੈਲੇਗੀ ਔਰ ਇਹਦੇ ਨਾਲ ਲੋਕਾਂ 'ਚ ਚਿੰਤਾ ਵਧੇਗੀ।
ਦੇਖੋ, ਥੋੜਾ ਸਮਾਂ ਪਹਿਲਾਂ ਦੀ ਗੱਲ ਹੈ, ਇਹ ਸਾਡੇ ਦੋਸਤ ਰਹਿੰਦੇ ਨੇ ਰਾਜਨ ਖੰਨਾ ਜੀ, ਉਹਨਾਂ ਦੇ ਗੁਆਂਢ 'ਚ ਬੜੇ ਸੀਨੀਅਰ ਡਾਕਟਰ ਰਹਿੰਦੇ ਆ। ਪਹਿਲਾਂ ਇੱਕ ਵਾਰ ਉਹਨਾਂ ਤੇ ਅਟੈਕ ਹੋ ਗਿਆ ਸੀਗਾ, ਇੱਥੇ ਫਾਇਰਿੰਗ ਹੋ ਗਈ ਸੀਗੀ। ਉਸ ਟਾਈਮ ਮੈਂ ਪੁਲਿਸ ਦੇ ਧਿਆਨ 'ਚ ਲਿਆਂਦਾ ਸੀਗਾ ਕਿ ਮਤਲਬ ਇਸ ਤਰ੍ਹਾਂ ਮਤਲਬ ਵੀ ਬੰਦੇ ਆ ਕੇ ਸ਼ਰੇਆਮ ਮਤਲਬ ਜਿਹੜਾ ਹੈਗਾ ਫਾਇਰਿੰਗ ਕਰਕੇ ਗਏ ਨੇ। ਸੋ ਅੱਜ ਆ ਨਵੀਂ ਗੱਲ ਦੇਖਣ ਨੂੰ ਮਿਲ ਗਈ। ਸਾਡੇ ਬਹੁਤ ਹੀ ਸਿੱਧੂ ਸਾਹਿਬ ਦੇ ਦੋਸਤ ਨੇ ਗੋਇਲ ਸਾਹਿਬ, ਔਰ ਉਹਨਾਂ ਦੇ ਉਹ ਆਪ ਫੋਰਨ ਗਏ ਹੋਏ ਨੇ, ਮਸਕਟ ਗਏ ਹੋਏ ਨੇ ਆਪਣੀ ਬੇਟੀ ਕੋਲ। ਸੋ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਔਰ ਮਤਲਬ ਜਿਵੇਂ ਰਾਤ ਨੂੰ 11:40 ਤੇ ਪਤਾ ਲੱਗਿਆ ਕਿ ਕੈਮਰੇ ਦੇ ਵਿੱਚ ਆਉਂਦਾ ਹੈ ਕਿ ਦੋ ਬੰਦੇ ਰਾਤ ਨੂੰ ਆਏ ਆ ਤੇ ਬਿਲਕੁਲ ਬੇਖੌਫ, ਕੋਈ ਡਰ ਨਹੀਂ ਉਹਨਾਂ ਨੂੰ, ਤੇ ਉਹ ਅੰਦਰ ਆ ਕੇ ਤੇ ਉਹਨਾਂ ਨੇ ਆ ਕੇ ਜੋ ਵੀ ਕੀਤਾ, ਮਤਲਬ ਉਹਦਾ ਲੇਡੀ ਦਾ ਮਤਲਬ ਜਿਹੜਾ ਹੈਗਾ ਗਲ ਕੱਟਤਾ, ਔਰ ਜਿਹੜਾ ਨੌਕਰ ਸੀਗਾ ਉਹ ਪਤਾ ਲੱਗਿਆ ਕਿ ਉਹ ਬੰਨਿਆ ਹੋਇਆ ਸੀਗਾ ਮੌਕੇ ਤੇ। ਸੋ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਜੋ ਮੈਂ ਇਹ ਨਹੀਂ ਕਿ ਅੱਜ ਆਪਾਂ ਇੱਥੇ ਕੋਈ ਪੋਲੀਟੀਕਲ ਗੱਲ ਕਰਦਾ, ਮੈਂ ਕਹਿੰਦਾ ਜੀ ਸਰਕਾਰ, ਅਸੀਂ ਬਾਰ-ਬਾਰ ਕਹਿੰਦੇ ਆ ਕਿ ਜੋ ਸਰਕਾਰ ਦਾ ਰਵੱਈਆ ਹੈ ਜਾਂ ਜੋ ਸਰਕਾਰ ਦੀ ਕਾਰਗੁਜ਼ਾਰੀ ਹੈਗੀ ਆ, ਜੋ ਪੁਲਿਸ ਨਫਰੀ ਹੈਗੀ ਆ, ਹਨਾ, ਉਹ ਬਹੁਤ ਹੀ ਥੋੜ੍ਹੀ ਆ, ਬਹੁਤ ਹੀ ਘੱਟ ਪੁਲਿਸ ਹੈਗੀ ਆ। ਉਹ ਕਿੱਥੇ ਕਿੱਥੇ ਜਾਣਗੇ? ਮਤਲਬ ਪੰਜ ਫੇਸ ਲਾਓਗੇ 3B2 ਖਾਲੀ ਹੋ ਜੂ, 3B2 ਲਾਓਗੇ ਪੰਜ ਫੇਸ ਖਾਲੀ ਹੋ ਜੂ। ਸੋ ਗੱਲ ਇਹ ਆ ਕਿ ਸਰਕਾਰ ਨੂੰ ਚਾਹੀਦਾ ਕਿ ਜਿਹੜਾ ਮੋਹਾਲੀ ਸ਼ਹਿਰ ਹੈਗਾ, ਇੱਥੇ ਬਹੁਤ ਜ਼ਿਆਦਾ ਲੋਕੀ ਬਾਹਰ ਗਏ ਹੋਏ ਨੇ, ਫੈਮਿਲੀ ਦੇ ਇੱਕ ਇੱਕ ਮੈਂਬਰੀ, ਦੋ ਦੋ ਮੈਂਬਰੀ ਇੱਥੇ ਰਹਿੰਦੇ ਹੈਗੇ ਆ ਔਰ ਬੜਾ ਸੌਖਾ ਹੈ ਇੱਥੇ ਟਾਰਗੇਟ ਕਰਨਾ। ਬਾਕੀ ਪੰਜਾਬ ਦੇ ਵਿੱਚ ਦੇਖੋ ਪੰਜ ਚਾਰ ਜੀ ਘਰ ਦੇ ਘਰ 'ਚ ਹੁੰਦੇ ਆ ਤੇ ਆਂਢ ਗੁਆਂਢ ਦੇ ਵਿੱਚ ਵੀ ਲੋਕਾਂ ਨੂੰ ਪਤਾ ਹੁੰਦਾ ਕਿ ਅੱਜ ਕੌਣ ਗਿਆ, ਕੌਣ ਆਇਆ। ਔਰ ਮੋਹਾਲੀ ਥੋੜ੍ਹਾ ਜਿਹਾ ਜਿਵੇਂ ਆਪਾਂ ਇਹ ਪੌਸ਼ ਏਰੀਆ ਜਿੱਥੇ ਆਪਾਂ ਖੜ੍ਹੇ ਆ, ਪੰਜ ਫੇਸ ਦਾ 1764 ਨੰਬਰ ਕੋਠੀ ਦੇ ਵਿੱਚ ਜੋ ਅੱਜ ਇਹ ਘਟਨਾ ਵਾਪਰੀ ਆ, ਤਾਂ ਮਤਲਬ ਇੱਥੇ ਲੋਕ ਜਿਵੇਂ ਇਕੱਲੇ ਰਹਿਣਾ ਵੀ ਪਸੰਦ ਕਰਦੇ ਆ ਜਾਂ ਬੱਚੇ ਬਾਹਰ ਚਲੇ ਗਏ, ਉਹਨਾਂ ਦੇ ਹਸਬੈਂਡ ਬਾਹਰ ਚਲੇ ਗਏ, ਆਪ ਉਹ ਘਰੇ ਇਕੱਲੇ ਨੇ, ਤੇ ਉਹ ਜਿਹੜੇ ਬੰਦੇ ਗਲਤ ਅਨਸਰ ਹੈਗੇ ਉਹਨਾਂ ਨੂੰ ਟਾਰਗੇਟ ਕਰਨਾ ਬਹੁਤ ਸੌਖਾ ਹੈ ਕਿ ਅਸੀਂ ਘਰੇ ਇਕੱਲੀ ਲੇਡੀ ਹੈਗੀ ਆ ਜਾਂ ਘਰੇ ਇਕੱਲਾ ਨੌਕਰ ਹੈਗਾ। ਔਰ ਈਵਨ ਮੈਂ ਤਾਂ ਇੰਨਾ ਦੇਖਿਆ ਕਿ ਉਹਨਾਂ ਦੇ ਘਰ ਦੇ ਵਿੱਚ ਛੋਟਾ ਜਿਹਾ ਇੱਕ ਡੌਗੀ ਆ, ਉਹ ਸਾਰਾ ਦਿਨ ਉਹ ਪਤਾ ਲੱਗਿਆ ਕਿ ਮਾਤਾ ਜੀ ਦੀ ਗੋਦੀ 'ਚ ਬੈਠਾ ਰਹਿੰਦਾ ਸੀਗਾ। ਅੱਜ ਮੈਂ ਉਹ ਇੰਨਾ ਰੋ ਰਿਹਾ, ਇੰਨਾ ਮਤਲਬ ਚੀਕ ਰਿਹਾ ਹੈ ਕਿ ਮਤਲਬ ਇਹ ਲੱਗਦਾ ਕਿ ਜਿਵੇਂ ਉਹਦੀ ਵੀ ਅੱਜ ਮਾਂ ਮਰ ਗਈ ਹੁੰਦੀ ਆ। ਸੋ ਬੜਾ ਦੁੱਖ ਹੋਇਆ ਆ ਕੇ ਕਿ ਇਹੋ ਜਿਹੇ ਸੀਨੀਅਰ, ਇੰਨੇ ਸਿਆਣੇ ਔਰ ਬਹੁਤ ਇੱਕ ਮਤਲਬ ਸੀਨੀਅਰ ਐਡਵੋਕੇਟ ਨੇ ਗੋਇਲ ਸਾਹਿਬ, ਤੇ ਮਤਲਬ ਇਹੋ ਜਿਹੇ ਪਰਿਵਾਰਾਂ ਨਾਲ ਇਸ ਤਰ੍ਹਾਂ ਦਾ ਹਾਦਸਾ ਵਾਪਰ ਜਾਣਾ ਬਹੁਤ ਹੀ ਸ਼ਰਮਨਾਕ ਗੱਲ ਵੀ ਆ, ਦੁੱਖ ਵਾਲੀ ਗੱਲ ਵੀ ਆ। ਔਰ ਮੈਂ ਸਰਕਾਰ ਨੂੰ ਤੁਹਾਡੇ ਰਾਹੀਂ ਅਪੀਲ ਕਰਦਾ ਕਿ ਮੋਹਾਲੀ ਇੱਕ ਰਾਜਧਾਨੀ ਆ, ਮੋਹਾਲੀ ਇੱਕ ਬਹੁਤ ਵੱਡਾ ਸ਼ਹਿਰ ਹੈ, ਮੋਹਾਲੀ ਵਿੱਚ ਬਹੁਤ ਮਤਲਬ ਸੀਨੀਅਰ ਲੋਕ, ਪੜ੍ਹੇ ਲਿਖੇ ਲੋਕ ਰਹਿੰਦੇ ਆ, ਤੇ ਤੁਸੀਂ ਇਹਨੂੰ ਬਾਕੀ ਪੰਜਾਬ ਦੀ ਤਰ੍ਹਾਂ ਸਿਕਿਉਰਿਟੀ ਸਿਸਟਮ ਨਾ ਲਓ। ਤੁਸੀਂ ਇਹਨੂੰ ਮੋਹਾਲੀ ਨੂੰ ਐਜ ਏ ਮੋਹਾਲੀ, ਜਿਵੇਂ ਆਪਾਂ ਜਾ ਕੇ ਬਾਹਰ ਦੱਸਦੇ ਆ ਕਿ ਜੀ ਅਸੀਂ ਮੋਹਾਲੀ ਦੇ ਰਹਿਣ ਵਾਲੇ ਆ, ਸਾਡਾ ਘਰ ਮੋਹਾਲੀ ਵਿੱਚ ਹੈਗਾ, ਤੇ ਮੋਹਾਲੀ ਨੂੰ ਸਿਕਿਉਰਿਟੀ ਵੀ ਉਹੋ ਜਿਹੀ ਚਾਹੀਦੀ ਆ। ਸੋ ਮੇਰੀ ਬੇਨਤੀ ਆ ਸਰਕਾਰ ਨੂੰ ਕਿ ਜਿਵੇਂ ਅੱਜ ਇਹ ਹਾਦਸਾ ਵਾਪਰਿਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਵਾਪਰ ਸਕਦਾ ਹੈ। ਕੱਲ੍ਹ ਨੂੰ ਤੁਸੀਂ ਸਰਕਾਰ 'ਚ ਨਹੀਂ ਰਹੋਗੇ, ਤੁਹਾਡੇ ਘਰਾਂ ਤੁਹਾਡੇ ਨਾਲ ਵੀ ਵਾਪਰ ਸਕਦਾ ਹੈ। ਇਹ ਕਿਸੇ ਦੇ ਉਹ ਦੱਸ ਕੇ ਪੁੱਛ ਕੇ ਨਹੀਂ ਆਉਂਦੇ, ਦੇਖਦੇ ਆ ਕਿ ਘਰ ਵਿੱਚ ਇਕੱਲਾ ਕੌਣ ਹੈ, ਉਹਨੂੰ ਟਾਰਗੇਟ ਕਰਦੇ ਆ। ਸੋ ਬੜੀ ਦੁੱਖ ਵਾਲੀ ਗੱਲ ਹੈ ਔਰ ਮੈਂ ਤਾਂ ਪਰਮਾਤਮਾ ਅੱਗੇ ਹੀ ਰਿਕੁਐਸਟ ਕਰਦਾ, ਕਾਮਨਾ ਕਰਦਾ, ਸੱਚੇ ਪਾਤਸ਼ਾਹ ਇਹੋ ਜਿਹਾ ਦਿਨ ਕਿਸੇ ਤੇ ਨਾ ਆਵੇ। ਸੋ ਮਤਲਬ ਬੜੀ ਸ਼ਰਮ ਵਾਲੀ ਗੱਲ ਹੈ, ਕਹਿਣ ਨੂੰ ਹੋਰ ਕੋਈ ਗੱਲ ਹੈ ਨਹੀਂ। Thank you.
ਠੀਕ ਹੈ, ਵਾਪਰੀ ਹੈ, ਤੁਸੀਂ ਮੌਕੇ ਤੇ ਦੇਖ ਕੇ ਆਏ ਹੋ, ਕੀ ਇਨਫੋਰਮੇਸ਼ਨ ਹੈ ਹੁਣ ਤੱਕ ਦੀ?
ਇਹ ਬੇਸਿਕਲੀ ਜੀ ਦੇਰ ਰਾਤ ਇੱਥੇ ਦੋ ਬੰਦੇ ਬਾਰਜਨ ਕਰਕੇ ਉਹਨਾਂ ਨੇ ਲੇਡੀ ਨੂੰ ਜਿਹੜਾ ਬੰਨ੍ਹ ਕੇ ਤੇ ਮਰਡਰ ਕੀਤਾ। ਇਹਦੇ ਵਿੱਚ ਇੱਕ ਹੋਰ ਵੀ ਬੰਦਾ ਸੀਗਾ ਇਹਨਾਂ ਦਾ, ਜਿਹੜਾ ਹਾਊਸ ਹੈਲਪ ਹੈ, ਉਹ ਅੰਦਰ ਬੰਨਿਆ ਹੀ ਸੀ। ਉਹ ਠੀਕ ਹੈ, ਉਹ ਜ਼ਿੰਦਾ ਹੈ, ਜੇਰੇ ਇਲਾਜ ਹੈ। ਤੇ ਜਿਹੜੀ ਲੇਡੀ ਹੈ ਉਹਦੀ ਅਨਫੋਰਚੂਨੇਟਲੀ ਡੈਥ ਹੋ ਗਈ। ਸਾਡੀ ਫੋਰੈਂਸਿਕਸ ਟੀਮ ਜਿਹੜੀਆਂ ਉਹ ਮੌਕੇ ਤੇ ਨੇ ਤੇ ਆਪਾਂ ਪੁਰਜ਼ੋਰ ਕੋਸ਼ਿਸ਼ ਕਰਾਂਗੇ ਵੀ ਜਿਹੜੇ ਵੀ ਕਲਪ੍ਰਿਟ ਹੈ ਉਹਨੂੰ ਫੜ ਕੇ ਅੰਦਰ ਕੀਤਾ ਜਾਵੇ।
ਸਰ, ਅੰਦਰ ਕੋਈ ਚੋਰੀ ਵੀ ਹੋਈ ਹੈ ਸਮਾਨ ਸਮੂਨ?
ਚੋਰੀ ਇਹਨਾਂ ਨੇ ਫਰੋਲਾ ਫਰਾਲੀ ਤਾਂ ਕੀਤੀ ਹੈ, ਬਟ ਹਜੇ ਪ੍ਰਾਈਮਾ ਫੇਸੀ ਕੋਈ ਮੇਜਰ ਚੀਜ਼ਾਂ ਲੈ ਕੇ ਨਹੀਂ ਗਏ।
ਹੂੰ।
ਜੀ।
ਮਾਰਿਆ ਕਿਸ ਚੀਜ਼ ਨਾਲ?
ਮਾਰੇ ਜੀ, ਹਜੇ ਪ੍ਰਾਈਮਾ ਫੇਸੀ ਸਮੋਦਰ ਕਰਕੇ ਗਲਾ ਘੁੱਟ ਕੇ ਮਾਰਨ ਦਾ ਸਾਨੂੰ ਸ਼ੰਕਾ ਹੈ। ਬਾਕੀ ਆਪਾਂ ਫਰਦਰ ਇਨਵੈਸਟੀਗੇਸ਼ਨ 'ਚ ਪੂਰਾ ਪੁਖਤਾ ਕਲੀਅਰ ਕਰਾਂਗੇ।